ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ, ਮੈਂ ਪੜ੍ਹਿਆ ਸੀ ਕਿਤੋਂ, ਵੈਸੇ ਵਧੀਆ ਗੱਲਾਂ ਤੇ ਚਰਚਾ ਕਰਨੀ ਚਾਹੀਦੀ ਆ, ਕਿਉਂਕਿ ਲੌਜਿਕ ਤੇ ਤੱਥ ਨਾਲ ਕੀਤੀ ਚਰਚਾ ਕਿਤੇ ਨਾ ਕਿਤੇ ਰਿਜ਼ਲਟ ਤਾਂ ਜ਼ਿੰਦਗੀ ਵਿੱਚ ਸਾਨੂੰ ਸਾਹਮਣੇ ਲਿਆ ਕੇ ਦਿਖਾਈ ਦਿੰਦੀ ਹੈ। ਕੀ ਚਰਚਾ ਕਿ ਕਹਿੰਦੇ ਜਿਹੜੇ ਜਿਵੇਂ ਜੇ ਤੁਸੀਂ ਭੱਜਦੇ ਰਹੇ, ਭੱਜਦੇ ਰਹੇ, ਭੱਜਦੇ ਰਹੇ ਤਾਂ ਕੁਝ ਨਹੀਂ ਮਿਲਦਾ। ਇਹ ਸੱਚਾਈ ਆ। ਮੈਂ ਇਹ ਨਹੀਂ ਕਹਿੰਦੀ ਕਿ ਭੱਜਣਾ ਬੰਦ ਕਰ ਦਿਓ, ਪਰ ਤੁਸੀਂ ਜਿਹੜੇ ਜ਼ਿੰਦਗੀ ਦੇ ਵਿੱਚ ਭੱਜੇ ਆ, ਭੱਜੇ ਆ, ਜਦੋਂ ਠਹਿਰਾਅ ਆਇਆ ਤਾਂ ਹੱਥ 'ਚ ਕੁਝ ਵੀ ਨਹੀਂ ਸੀ। ਇੱਕ ਰੇਤਾ ਲੈ ਕੇ, ਇੱਕ ਵਕਤ ਨੂੰ, ਵਕਤ ਦਾ ਰੇਤਾ ਲੈ ਕੇ ਅਸੀਂ ਭੱਜ ਰਹੇ ਹੁੰਦੇ ਆ ਕਿ ਜਲਦੀ ਉੱਥੇ ਪਹੁੰਚ ਜਾਵਾਂਗੇ ਤੇ ਰੇਤਾ ਬਚ ਜਾਏਗਾ। ਪਰ ਅਸਲ ਦੇ ਵਿੱਚ ਰੇਤਾ ਆਪਣੀ ਰਫ਼ਤਾਰ ਨਾਲ ਚੱਲ ਰਿਹਾ, ਵਕਤ ਆਪਣੀ ਰਫ਼ਤਾਰ ਨਾਲ ਚੱਲ ਰਿਹਾ ਤੇ ਅਸੀਂ ਵਕਤ ਤੋਂ ਅੱਗੇ ਭੱਜ ਹੀ ਨਹੀਂ ਸਕਦੇ। ਜਿੰਨੀ ਦੇਰ, ਜਦੋਂ ਇਹ ਸਾਡੇ ਗੱਲ ਦਿਮਾਗ 'ਚ ਵੜ ਗਈ ਨਾ, ਤੇ ਸਮਝੋ ਕਾਮਯਾਬੀ ਉਦੋਂ ਹੀ ਮਿਲਣੀ ਹੈ। ਵਕਤ ਤੋਂ ਅੱਗੇ ਨਹੀਂ ਚੱਲਿਆ ਜਾ ਸਕਦਾ। ਇਹ ਤੇ ਸਾਨੂੰ ਆਪਣੇ ਦਿਮਾਗ 'ਚ ਪਾਉਣਾ ਹੀ ਪੈਣਾ। ਕਰ ਲੋ, ਕਰ ਲੋ, ਭੱਜ ਲੋ, ਭੱਜ ਲੋ, ਜਲਦੀ ਹੈ, ਵਕਤ, ਉਮਰ ਲੰਘ ਗਈ ਹੈ, ਉਸ ਤੋਂ ਬਾਅਦ ਕੀ ਕਰੋਗੇ? ਲੈ ਹੁਣ ਵਿਆਹ ਦੀ ਉਮਰ ਲੰਘ ਗਈ, ਹੁਣ ਕੰਮਕਾਰ ਦੀ ਉਮਰ ਲੰਘ ਗਈ, ਹੁਣ ਤੇਰਾ ਕੁਝ ਨਹੀਂ ਬਣਨਾ, ਹੁਣ ਤੂੰ ਕੁਝ ਨਹੀਂ ਕਰ ਸਕਦਾ। ਇਹ ਜੋ ਪ੍ਰਵਚਨ ਅਸੀਂ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਦਿੰਦੇ ਰਹਿੰਦੇ ਆ ਨਾ, ਇਹ ਕਦੇ ਨਹੀਂ ਦੇਣੇ ਚਾਹੀਦੇ, ਕਿਉਂਕਿ ਇਹ ਦਿਮਾਗ 'ਚ ਰੱਖੋ ਕਿ ਵਕਤ ਹੈ, ਵਕਤ ਦਾ ਪਹੀਆ ਚੱਲ ਰਿਹਾ ਤੇ ਇਹ ਪਹੀਏ ਨੇ ਜਦੋਂ ਸਹੀ ਵਕਤ ਤੇ ਜਾ ਕੇ ਕੁੰਡੀ ਫੜਨੀ ਹੈ ਤੇ ਉਦੋਂ ਹਰ ਤਰ੍ਹਾਂ ਦੀ ਕੁਦਰਤ ਨੇ ਸਾਨੂੰ ਸਾਥ ਦੇ ਦੇਣਾ। ਮੈਂ ਇਹ ਨਹੀਂ ਕਹਿੰਦੀ ਹੱਥ ਜੋੜ ਕੇ ਬੈਠੇ ਰਹੋ। ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ। ਬੜੇ ਲੋਕ ਕਹਿੰਦੇ ਆ ਕਿ ਐਸਟ੍ਰੋਲੋਜਰ ਜੋ ਨੇ, ਜੋਤਿਸ਼ ਜੋ ਨੇ, ਫਿਊਚਰ ਦੱਸਦੇ ਆ, ਤੇ ਬੜੇ ਲੋਕਾਂ ਦਾ ਦਿਮਾਗ ਕੁਝ ਜ਼ਿਆਦਾ ਹੀ ਖਰਾਬ ਹੈ, ਜੋ ਆਪਣੇ ਆਪ ਨੂੰ ਰੱਬ ਵੀ ਦੱਸਦੇ ਆ ਕਿ ਮੈਂ ਹਾਂ, ਮੈਂ ਇਦਾਂ ਕਰ ਦਿੱਤਾ, ਮੈਂ ਲੋਕਾਂ 'ਚ ਬੜੀ ਹੈ। ਤੇ ਕੁਝ ਲੋਕ ਇਹੋ ਜਿਹੇ ਵੀ ਹੈਗੇ ਆ ਜਿਹੜੇ ਕਹਿੰਦੇ ਆ ਕਿ ਕੁਝ ਨਹੀਂ ਹੁੰਦੀ ਐਸਟ੍ਰੋਲੋਜੀ, ਕੁਝ ਨਹੀਂ ਹੁੰਦੀ। ਸਹੀ ਗੱਲ ਹੈ, ਉਹੀ ਗੱਲ ਮੈਂ ਤੁਹਾਨੂੰ ਦੱਸੀ ਸੀ, ਮੰਨਣਾ ਮਨਾਉਣਾ ਆਪਣਾ ਕੰਮ ਨਹੀਂ ਹੈ, ਪਰ ਵਿਸ਼ਵਾਸ ਤੇ ਵਕਤ ਨੂੰ ਸਮਝਣਾ ਤੇ ਅਸਲ 'ਚ ਹਰ ਕਿਸੇ ਦਾ ਕੰਮ ਹੋਣਾ ਚਾਹੀਦਾ ਹੈ। ਬਿਨਾਂ ਵਜ੍ਹਾ ਤੋਂ ਭਕਾਈ ਉਹ ਮਾਰਦੇ ਆ ਜਿਨ੍ਹਾਂ ਦੇ ਪੈਰਾਂ ਥੱਲੇ ਖੁਦ ਜ਼ਮੀਨ ਨਹੀਂ ਹੁੰਦੀ। ਬਸ ਫਿਸਲਣਾ ਹੈ, ਪਹਿਲਾਂ ਫਿਸਲ ਚੁੱਕਿਆ ਤੇ ਕੋਈ ਨਾ, ਤੇ ਫਿਰ ਫਿਸਲੀ ਜਾਓ। ਕੀ ਗੱਲ ਹੈ, ਕੀ ਵੱਡੀ ਗੱਲ ਹੈ, ਹੈਨਾ? ਵਕਤ ਅਨੁਸਾਰ ਸਵੇਰ, ਦੁਪਹਿਰ, ਸ਼ਾਮ, ਜੋ ਕੁਦਰਤ ਨੇ ਸਰਕਲ ਚਲਾਇਆ ਉਸ ਮੁਤਾਬਕ ਅਸੀਂ ਆਪਣੇ ਆਪ ਨੂੰ ਉਸੇ ਤਰ੍ਹਾਂ ਚਲਾਉਂਦੇ ਹਾਂ, ਹੈਨਾ? ਕਿਹੜਾ ਟਾਈਮ ਰੈਸਟ ਦਾ ਹੈ, ਕਿਹੜਾ ਟਾਈਮ ਕੰਮ ਕਰਨ ਦਾ ਹੈ, ਕਿਹੜਾ ਟਾਈਮ ਕਿਸ ਤਰ੍ਹਾਂ ਦਾ, ਉਹ ਚੀਜ਼ਾਂ ਉੱਦਾਂ ਹੀ ਹੁੰਦੀਆਂ ਨੇ, ਹੈਨਾ? ਤਾਂ ਉਹ ਚੀਜ਼ਾਂ ਉੱਦਾਂ ਹੀ ਕੰਮ ਕਰਦੀਆਂ ਨੇ। ਤਾਂ ਗੱਲ ਕੀ ਹੋਈ? ਗੱਲ ਇਹ ਹੋਈ ਕਿ ਇੱਕ ਬਹੁਤ ਪੁਰਾਣਾ, ਜਿੱਦਾਂ ਆਪਾਂ ਕਹਿ ਦਿੰਦੇ ਹਾਂ, ਇੱਕ ਸਾਇੰਸ ਹੈ, ਇੱਕ ਲੌਜਿਕ ਹੈ ਕਿ ਇੱਕ ਐਸਟ੍ਰੋਲੋਜਰ, ਇੱਕ ਜੋਤਸ਼ੀ ਹੈ ਜੋ ਕਿ ਗ੍ਰਹਿਾਂ ਦਾ ਹਿਸਾਬ ਕਿਤਾਬ ਦੱਸਦਾ ਹੈ। ਭੂਗੋਲ ਦਾ ਕਹਿੰਦੇ ਇੱਕ ਕੋਈ ਹੈ ਜਿਹੜਾ ਦੁਨੀਆਦਾਰੀ ਦਾ ਕਰਦਾ ਹੈ, ਕੋਈ ਹੈ ਜਿਹੜਾ ਐਸਟ੍ਰੋਲੋਜੀ ਦਾ, ਜੋਤਿਸ਼ ਵਿਗਿਆਨ ਦਾ ਕੋਈ ਬੜਾ ਗਿਆਨੀ ਬੰਦਾ ਸੀ, ਵਿਗਿਆਨ ਨੂੰ ਬਹੁਤ ਜ਼ਿਆਦਾ, ਕੋਈ ਨਾਮ ਸੀ ਸੁਕਰਮ, ਪਤਾ ਨਹੀਂ ਕੀ ਉਹਦਾ ਨਾਮ ਸੀ।
ਤੇ ਕੀ ਹੋਇਆ, ਬਹੁਤ ਪੁਰਾਣੇ ਸਮੇਂ ਦੀ ਗੱਲ ਹੈ ਇਹ। ਤਾਂ ਉਹਨੇ ਕੀ ਕੀਤਾ ਕਿ ਫਿਊਚਰ ਦੱਸਦਾ ਲੋਕਾਂ ਨੂੰ। ਇਹ ਅਸਲ ਦੇ ਵਿੱਚ ਜੋਤਿਸ਼ ਫਿਊਚਰ ਹੈ ਨਹੀਂ ਹੈ, ਮੈਂ ਤੁਹਾਨੂੰ ਕਲੀਅਰ ਦੱਸਾਂ। ਆਪਣਾ ਹੀ ਨਹੀਂ ਪਤਾ ਤੇ ਦੂਜੇ ਦਾ ਸਵਾਹ ਦੱਸਣਾ ਕਿਸੇ ਨੇ। ਤਾਂ ਕੀ ਹੈ, ਇੱਕ ਉਹ ਇੱਕ ਜਗ੍ਹਾ ਤੇ ਗਿਆ, ਸ਼ਾਇਦ ਮੈਂ ਤੁਹਾਨੂੰ ਦੱਸਿਆ ਸੀ ਇਹ ਸਟੋਰੀ, ਵੀ ਉਹ ਪਾਣੀ 'ਚ ਗਿਰ ਗਿਆ ਤੇ ਉਹ ਉੱਤੋਂ ਲੇਡੀ ਉਹਨੂੰ ਆ ਕੇ ਕਹਿੰਦੀ, ਕੋਈ ਬਜ਼ੁਰਗ ਔਰਤ ਸੀ, ਤੇ ਉਹਨੇ ਉਹਨੂੰ ਕਿਹਾ ਵੀ ਤੂੰ ਕੀ ਨਾਮ ਹੈ, ਤੈਨੂੰ ਪਤਾ ਕਹਿੰਦਾ ਮੈਂ ਕੌਣ ਆ? ਉਹ ਕਹਿੰਦੀ ਵੀ ਮੈਨੂੰ ਨਹੀਂ ਪਤਾ ਤੂੰ ਕੌਣ ਹੈ। ਉਹਨੇ ਪਾਣੀ ਚੋਂ ਕੱਢਿਆ ਤੇ ਕਹਿੰਦਾ ਮੈਂ ਐਡਾ ਵਿਗਿਆਨੀ ਆ, ਤੂੰ ਕੱਲ੍ਹ ਨੂੰ ਆਈਂ ਤੇ ਮੈਂ ਤੈਨੂੰ ਤੇਰਾ ਫਿਊਚਰ ਦੱਸੂ। ਸ਼ਾਇਦ ਮੈਂ ਸਟੋਰੀ ਦੱਸੀ ਤੁਹਾਨੂੰ। ਤੇ ਉਹ ਕਹਿੰਦੀ ਵੀ ਤੈਨੂੰ ਆਪਣਾ ਤੇ ਪਤਾ ਨਹੀਂ ਸੀ ਵੀ ਤੂੰ ਪਾਣੀ 'ਚ ਗਿਰਨਾ। ਸੱਚਾਈ ਹੈ, ਕਿਸੇ ਨੂੰ ਕੁਝ ਨਹੀਂ ਪਤਾ ਵਕਤ ਅਨੁਸਾਰ ਕੀ ਹੋਣਾ, ਪਰ ਵਕਤ ਨੂੰ ਸਮਝ ਸਕਦੇ ਹਾਂ ਅਸੀਂ। ਜੇ ਉਹਨੂੰ ਪਤਾ ਸੀ ਮੇਰੇ ਤੇ ਕੋਈ ਮੁਸੀਬਤ ਪਰੇਸ਼ਾਨੀ ਦਾ ਵਕਤ ਆ ਸਕਦਾ ਹੈ, ਤਾਂ ਬੰਦਾ ਪੈਰ ਫੂਕ ਫੂਕ ਤੇ ਰੱਖਦਾ। ਜੇ ਕਿਸੇ ਨੂੰ ਪਤਾ ਹੋਵੇ ਕਿ ਸਾਹਮਣੇ ਫਿਸਲਣ ਹੈ, ਦਿਖਦੀ ਪਈ ਹੈ, ਤੇ ਕਈ ਵਾਰ ਦਿਖਦੀ ਵੀ ਨਹੀਂ ਤੇ ਫਿਸਲ ਗਏ। ਅਸੀਂ ਕਹਿ ਦਿੰਦੇ ਆ ਨਾ ਕਿ ਪਤਾ ਹੀ ਨਹੀਂ ਲੱਗਿਆ, ਹਾਏ ਮੈਨੂੰ ਤੇ ਪਤਾ ਹੀ ਨਹੀਂ ਲੱਗਿਆ ਇੱਥੇ ਪੈਰ ਰੱਖਿਆ ਗਿਆ ਤੇ ਫਿਰ ਮੈਂ ਗਿਰ ਗਈ, ਮੈਨੂੰ ਪਤਾ ਹੀ ਨਹੀਂ ਲੱਗਿਆ ਕਦੋਂ ਆ। ਐ ਨਹੀਂ ਗੱਲ ਹੁੰਦੀ ਕਿ ਪਤਾ ਨਾ ਲੱਗੇ। ਗੱਲ ਇਹ ਹੈ ਕਿ ਉਸ ਟਾਈਮ ਵਕਤ ਇਹੋ ਜਿਹਾ ਹੋਣਾ ਹੁੰਦਾ ਏ ਕਿ ਸਾਨੂੰ ਵਕਤ ਨੇ ਕੁਛ ਨਾ ਕੋਈ ਚੋਟ ਦੇਣੀ ਹੁੰਦੀ ਹੈ, ਜੋ ਸਾਡੇ ਕਿਸੇ ਨਾ ਕਿਸੇ ਤਰੀਕੇ ਲੱਗ ਜਾਂਦੀ ਹੈ, ਹੈ ਨਾ? ਤੇ ਉਹ ਲੱਗੀ ਹੋਈ ਚੋਟ ਸਾਨੂੰ ਨੁਕਸਾਨ ਕਰਦੀ ਹੈ। ਬਸ ਇੱਕ ਸਮਝਦਾਰ ਐਸਟ੍ਰੋਲੋਜਰ ਤੁਹਾਨੂੰ ਇਹੀ ਦੱਸਦਾ ਹੈ ਕਿ ਇਹ ਵਕਤ ਇਸ ਤਰ੍ਹਾਂ ਦਾ ਹੈ, ਇਹ ਵਕਤ ਇਸ ਤਰ੍ਹਾਂ ਦਾ ਹੈ, ਇਸ ਵਕਤ ਨੂੰ ਤੁਸੀਂ ਬੜੇ ਆਰਾਮ ਨਾਲ ਕੱਢਣਾ ਤੇ ਇਸ ਵਕਤ ਨੂੰ ਤੁਸੀਂ ਬੜਾ ਸੋਚ ਸਮਝ ਕੇ, ਬੜੇ ਧਿਆਨ ਨਾਲ, ਬੜੀਆਂ ਚੀਜ਼ਾਂ ਨੂੰ ਬੈਲੈਂਸ ਕਰਕੇ ਚੱਲਣਾ ਹੈ। ਇਹ ਦੋ ਤਿੰਨ ਗੱਲਾਂ ਨੇ। ਅਸਲ ਦੇ ਵਿੱਚ ਜੋਤਿਸ਼ ਕੀ ਹੈ? ਜੋਤਿਸ਼ ਇੱਕ ਸਲਾਹ ਹੈ, ਇੱਕ ਐਡਵਾਈਸ ਹੈ, ਇੱਕ ਗ੍ਰਹਿਾਂ ਨੂੰ ਸਮਝਣ ਦੀ ਪ੍ਰਕਿਰਿਆ। ਭੱਜੇ ਫਿਰਦੇ ਹਾਂ ਜੀ ਅਸੀਂ, ਭੱਜੇ ਹੀ ਫਿਰਦੇ ਹਾਂ, ਜਿੱਦਾਂ ਮੈਂ ਪਹਿਲਾਂ ਕਿਹਾ, ਪਰ ਭੱਜ ਭੱਜ ਕੇ, ਥੱਕ ਥੱਕ ਕੇ ਅਸੀਂ ਫਿਰ ਉੱਪਰ ਨੂੰ ਦੇਖਦੇ ਹਾਂ ਤੇ ਉੱਪਰ ਕੀ ਹੈ? ਉਹ ਤੇ ਅੰਦਰ ਹੀ ਹੈ। ਉੱਪਰ ਕੀ ਹੈ? ਇੱਕ ਐਨਰਜੀ ਹੈ। ਕਿਹੜੀ? ਜਿਹੜੀ ਤੁਸੀਂ ਕੁਦਰਤ ਨੂੰ ਦੇ ਰਹੇ ਹੋ ਤੇ ਕੁਦਰਤ ਤੁਹਾਨੂੰ ਦੇ ਰਹੀ ਹੈ। ਜੇ ਤੁਸੀਂ ਭੱਜ ਰਹੇ ਹੋ ਤੇ ਫਿਰ ਭੱਜੀ ਜਾਓ, ਕਿਸੇ ਨੇ ਬਾਹੋਂ ਫੜ ਕੇ ਨਹੀਂ ਰੋਕਣਾ। ਰੁਕਣਾ ਤੁਹਾਨੂੰ ਆਪ ਪੈਣਾ, ਸੋਚਣਾ ਤੁਹਾਨੂੰ ਆਪ ਪੈਣਾ, ਸਮਝਣਾ ਤੁਹਾਨੂੰ ਆਪ ਪੈਣਾ, ਕਿਉਂਕਿ ਜ਼ਿੰਦਗੀ ਤੁਹਾਡੀ ਆਪਣੀ ਹੈ। ਬਿਲਕੁਲ ਸਹੀ ਹੈ। ਕੋਈ ਰੱਬ ਨਾ ਬਣਿਆ ਨਾ ਬਣ ਸਕਦਾ, ਇਨਸਾਨ ਹੈ। ਇਨਸਾਨ ਇੱਕ ਦੂਜੇ ਨਾਲ ਮਿਲ ਕੇ ਜਿਹਨੂੰ ਕੁਦਰਤ ਨੇ ਜਿਹੜੇ ਕੰਮ ਲਾਇਆ, ਉਹਨੇ ਉਹੀ ਕਰਨਾ। ਉਸ ਤੋਂ ਬਾਅਦ ਨਾ ਉਹ ਜਾ ਸਕਦਾ, ਨਾ ਸੋਚ ਸਕਦਾ, ਨਾ ਕੁਝ ਕਰ ਸਕਦਾ। ਚਲੋ, ਅੱਜ ਦੋ ਦਿਨ ਆਪਾਂ ਮਿਲੇ ਨਹੀਂ, ਥੋੜ੍ਹੀਆਂ ਜਿਹੀਆਂ ਗੱਲਾਂ ਹਰ ਰੋਜ਼ ਕਰ ਲੈਂਦੇ ਹਾਂ। ਰਾਸ਼ੀਆਂ ਦਾ ਕੀ ਹੈ? ਰਾਸ਼ੀਆਂ ਤੇ ਪਤੀਆਂ ਲੱਗ ਹੀ ਜਾਂਦੀਆਂ। ਜਿੱਥੇ ਚੰਦਰ ਹੈ, ਸਾਡਾ ਮਨ ਹੈ, ਉਸ ਹਿਸਾਬ ਨਾਲ ਸਾਨੂੰ ਐਡਵਾਈਸ ਮਿਲ ਜਾਂਦੀ ਆ। ਪਰ ਅਸਲ ਦੇ ਵਿੱਚ ਗੱਲ ਬਣ ਜਾਂਦੀ ਹੈ ਜਦੋਂ ਗੱਲਾਂ ਬਾਤਾਂ ਹੋ ਜਾਂਦੀਆਂ ਨੇ, ਹੈ ਨਾ? ਅੱਜ 13 ਅਗਸਤ 2025, ਦਿਨ ਬੁੱਧਵਾਰ ਦਾ, ਚਤੁਰਥੀ ਤਿਥੀ ਸਵੇਰੇ ਸਿਰਫ 6:37 ਮਿੰਟ ਤੱਕ ਰਹਿਣੀ ਹੈ। ਉਸ ਤੋਂ ਬਾਅਦ ਪੰਚਮੀ ਤਿਥੀ ਸ਼ੁਰੂ ਹੋ ਜਾਣੀ ਹੈ। ਉੱਤਰਾ ਭਾਦਰਾਪਦ ਨਕਸ਼ਤਰ ਚੱਲੇਗਾ ਸਵੇਰੇ 10:33 ਮਿੰਟ ਤੱਕ, ਉਸ ਤੋਂ ਬਾਅਦ ਨਕਸ਼ਤਰ ਚੇਂਜ ਹੋ ਜਾਏਗਾ। ਅੱਜ ਦੇ ਦਿਨ ਯਾਨੀ ਬੁੱਧਵਾਰ ਵਾਲੇ ਦਿਨ ਜੋ ਮੀਨ ਰਾਸ਼ੀ 'ਚ ਚੰਦਰਮਾ ਰਹਿਣਗੇ ਤੇ 10:33 ਤੋਂ ਬਾਅਦ ਜਨਮ ਲੈਣ ਵਾਲੇ ਬੱਚੇ ਨੂੰ ਗੰਢਮੂਲ ਦੀ ਪੂਜਾ ਲੱਗੇਗੀ, ਧਰੁਤੀ ਯੋਗ ਰਹੇਗਾ। ਸਿਤਾਰਿਆਂ ਦੇ ਮੁਤਾਬਕ, ਗ੍ਰਹਿਾਂ ਦੇ ਮੁਤਾਬਕ ਸ਼ਨੀ ਚੰਦਰ ਦਾ ਯੋਗ, ਕਿਉਂਕਿ ਮੀਨ ਰਾਸ਼ੀ ਵਿੱਚ ਚੰਦਰਮਾ, ਉੱਥੇ ਪਹਿਲਾਂ ਤੋਂ ਕੌਣ ਨੇ? ਸ਼ਨੀ, ਜਿਨ੍ਹਾਂ ਨੇ ਚੱਲਣਾ 2.5 ਸਾਲ, ਤਾਂ ਸ਼ਨੀ ਚੰਦਰ ਦਾ ਯੋਗ ਬਣਿਆ ਮੀਨ ਰਾਸ਼ੀ ਵਿੱਚ, ਕੀ ਪ੍ਰਭਾਵ ਪਾਵੇਗਾ, ਇਸ ਤੇ ਆਪਾਂ ਤੁਹਾਨੂੰ ਚਰਚਾ ਕਰਦੇ ਹਾਂ, ਦੱਸਦੇ ਹਾਂ। ਬੁੱਧ ਦਾ ਨਕਸ਼ਤਰ 10:33 ਤੋਂ ਬਾਅਦ ਤੇ ਉਸ ਤੋਂ ਬਾਅਦ ਚੰਦਰ ਜੋ ਹੈ ਪਹਿਲਾਂ ਸ਼ਨੀ ਦੇ ਨਕਸ਼ਤਰ 'ਚ ਤੇ ਫਿਰ ਬੁੱਧ ਦੇ 'ਚ। ਸਭ ਰਾਹੂ ਕਾਲ ਦਾ ਟਾਈਮ ਵੀ ਦੱਸ ਦਿੰਦੇ ਹਾਂ ਤੁਹਾਨੂੰ। ਬੁੱਧਵਾਰ ਵਾਲੇ ਦਿਨ 12 ਵਜੇ ਤੋਂ ਲੈ ਕੇ 1:30 ਵਜੇ ਦਾ ਟਾਈਮ ਰਾਹੂ ਕਾਲ ਦਾ। ਓਕੇ ਆ। ਸਭ ਤੋਂ ਪਹਿਲਾਂ ਐਰੀਸ ਮੇਸ਼ ਰਾਸ਼ੀ ਦੀ ਗੱਲ ਕਰਦੇ ਹਾਂ। ਮੇਸ਼ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਨੇ ਜੀ, ਅੱਜ ਸ਼ਨੀ ਚੰਦਰ 12ਵੇਂ ਸਥਾਨ ਵਿੱਚ, ਮਾਨਸਿਕ ਕਲਪਾਹਟ ਹੋਈ, ਮਨ ਥੋੜਾ ਭਟਕਿਆ, ਥੋੜੀਆਂ ਪਰੇਸ਼ਾਨੀਆਂ ਵੀ ਹੋਈਆਂ, ਥੋੜਾ ਲੱਗਿਆ ਕਿ ਕਿਸੇ ਰੁੱਸੇ ਨਾਲ ਗੱਲ ਕਰਨੀ ਚਾਹੀਦੀ ਹੈ, ਪਰ ਕੀ ਹੈ ਕਿ ਥੋੜੀ ਜਿਹੀ ਆਕੜ ਤੇ ਥੋੜਾ ਜਿਹਾ ਗੁੱਸਾ ਪਰੇਸ਼ਾਨ ਕਰ ਰਿਹਾ ਤੁਹਾਨੂੰ, ਥੋੜਾ ਇਰੀਟੇਟ ਹੋ ਰਹੇ ਹੋ। ਗੱਲ ਕਰ ਲੈਣੀ ਚਾਹੀਦੀ ਹੈ, ਕੀ ਵੱਡੀ ਗੱਲ ਹੈ, ਕੋਈ ਰਿਸ਼ਤਾ ਕਿਉਂ ਖਰਾਬ ਕਰਨਾ ਐਵੇਂ ਢੀਠ ਜਿੱਦੀ ਬਣ ਕੇ। ਰਾਤ ਦੀ ਨੀਂਦ ਖਰਾਬ ਕੀਤੀ ਹੈ ਤੁਸੀਂ ਆਪਣੀ। ਪਾਣੀ ਦਾ ਘੁੱਟ ਪੀ ਕੇ ਹਰ ਕੰਮ ਦੀ ਸ਼ੁਰੂਆਤ ਕਰੋ, ਮਾਨਸਿਕ ਕਲਪਾਹਟ ਤੋਂ ਬਚੋ ਤੇ ਅੱਜ ਦੇ ਦਿਨ ਜੋ ਹੈ ਜਾਮਨੀ ਰੰਗ ਪਹਿਨ ਸਕਦੇ ਹੋ ਤੇ ਇਸ ਕਲਰ ਦਾ ਰੁਮਾਲ ਆਪਣੇ ਕੋਲ ਰੱਖ ਸਕਦੇ ਹੋ। ਟੌਰਸ ਵ੍ਰਿਖ ਰਾਸ਼ੀ ਵਾਲਿਆਂ ਨੇ ਦਿਨ ਦੀ ਸ਼ੁਰੂਆਤ ਪਤਾਸੇ ਦਾ ਸੇਵਨ ਕਰਕੇ ਕਰਨ ਤੇ ਇਨਕਮ ਸਥਾਨ ਵਿੱਚ ਸ਼ਨੀ ਚੰਦਰ ਦਾ ਯੋਗ ਵਧੀਆ, ਧਨ ਬਿਜ਼ਨਸ ਕੰਮਕਾਰ ਵਿੱਚ ਵਾਧਾ ਰਹੇਗਾ, ਕਿਉਂਕਿ ਬੁੱਧ ਦਾ ਨਕਸ਼ਤਰ 10:33 ਤੋਂ ਬਾਅਦ ਸ਼ੁਰੂ ਹੋ ਜਾਏਗਾ। ਠੀਕ ਕੋਸ਼ਿਸ਼ ਕਰਨੀ ਹੈ, ਦਹੀਂ ਧਾਰਮਿਕ ਸਥਾਨ ਤੇ ਵੀ ਰੱਖ ਸਕਦੇ ਹੋ। ਜੈਮਿਨੀ ਮਿਥੁਨ ਰਾਸ਼ੀ, ਮਿਥੁਨ ਰਾਸ਼ੀ ਦੇ ਲਈ ਸਿਤਾਰੇ ਚੰਗੇ ਹੋਏ, ਕੰਮਕਾਰ ਚੰਗਾ ਹੋਇਆ, ਆਪਣੇ ਆਪ ਬਾਰੇ ਸੋਚਿਆ ਤੁਸੀਂ, ਫਿਟਨੈਸ ਬਾਰੇ ਸੋਚਿਆ, ਸੈਰ ਕੀਤੀ, ਵਧੀਆ ਹੈ। ਮਸਲਸ ਪ੍ਰੋਬਲਮ ਹੈ ਤਾਂ ਸੈਰ ਕਰਨੀ ਜ਼ਰੂਰੀ ਹੈ, ਹਨਾ। ਹਰੀਆਂ ਸਬਜ਼ੀਆਂ ਲੰਗਰ 'ਚ ਦੇ ਸਕਦੇ ਹੋ। ਦਿਨ ਲੰਘ ਗਿਆ, ਸ਼ਾਮ ਨੂੰ ਥੋੜੀ ਜਿਹੀ ਪਰੇਸ਼ਾਨੀ ਕਿਸੇ ਦੀ ਕਹੀ ਗੱਲ ਕਰਕੇ ਹੋ ਗਈ, ਕੋਈ ਗੱਲ ਦਿਮਾਗ 'ਚ ਵੜ ਗਈ ਤੇ ਉਹਨੂੰ ਕੱਢਣਾ ਤੁਸੀਂ ਹੈ, ਤੁਹਾਡੇ ਦਿਮਾਗ 'ਚ ਵੜੀ ਹੈ, ਤੁਸੀਂ ਉਹ ਕੱਢ ਸਕਦੇ ਹੋ। ਕੋਈ ਦਵਾਈ ਇਹੋ ਜਿਹੀ ਬਣੀ ਨਹੀਂ ਜੋ ਚੀਜ਼ਾਂ ਨੂੰ ਕੱਢ ਕੇ ਬਾਹਰ ਰੱਖ ਸਕੇ। ਤਾਂ ਥੋੜੀ ਮੈਡੀਟੇਸ਼ਨ ਕਰੋ, ਥੋੜਾ ਮਿਊਜ਼ਿਕ ਸੁਣੋ, ਦਿਨ ਅੱਛਾ ਹੋ ਜਾਏਗਾ। ਕੈਂਸਰ ਕਰਕ ਰਾਸ਼ੀ ਵਾਲੇ, ਸੰਭਲ ਕੇ ਚੱਲਣਾ ਹੈ। ਮਾਨਸਿਕ ਕਲਪਾਹਟ ਤਾਂ ਹੈ ਹੀ ਹੈ, ਨਾਲੋਂ ਨਾਲ ਕੋਈ ਨਾ ਕੋਈ ਦਿਮਾਗੀ ਪਰੇਸ਼ਾਨੀ ਤੁਹਾਡੀ ਵੀ ਵਧਣ ਵਾਲੀ ਹੈ। ਗੁੱਸਾ ਜ਼ਿਆਦਾ ਸਹੀ ਨਹੀਂ ਹੈ, ਰਿਸ਼ਤੇ ਖਰਾਬ ਹੋ ਜਾਂਦੇ ਆ। ਪਾਰੇ ਤੇ ਵੀ ਕੰਟਰੋਲ ਰੱਖੋ, ਗੁੱਸੇ ਤੇ ਕੰਟਰੋਲ ਰੱਖੋ, ਮਾਂ ਦੇ ਪੈਰੀਂ ਹੱਥ ਲਾ ਕੇ ਦਿਨ ਦੀ ਸ਼ੁਰੂਆਤ ਕਰੋ। ਲੀਓ ਸਿੰਘ ਰਾਸ਼ੀ, ਸਿਤਾਰੇ ਚੰਗੇ ਆ, ਕਰਜ਼ੇ ਨੂੰ ਲੈ ਕੇ ਪਰੇਸ਼ਾਨੀ ਹੈ, ਯਾਤਰਾ ਜ਼ਰੂਰੀ ਨਾ ਹੋਵੇ ਤਾਂ ਟਾਲੋ, ਛੋਟੇ-ਮੋਟੇ ਕੰਮਾਂ ਵੱਲ ਧਿਆਨ ਦਿਓ, ਜਲਦੀ ਉੱਠੋ। ਵੈਸੇ ਤਾਂ ਚਲੋ ਬਾਰਿਸ਼ ਹੈ, ਪਰ ਜੇ ਸੂਰਜ ਨਿਕਲੇ ਤਾਂ ਉਹਦੇ ਦਰਸ਼ਨ ਜ਼ਰੂਰ ਕਰ ਲਓ। ਪਿੱਤਲ ਦੇ ਗਲਾਸ 'ਚ ਪਾਣੀ ਪੀਓ। ਵਰਗੋ ਕੰਨਿਆ ਰਾਸ਼ੀ, ਕਾਫੀ ਇਮੋਸ਼ਨਲ ਤੁਸੀਂ ਪਰਿਵਾਰ ਨੂੰ ਲੈ ਕੇ, ਰਿਸ਼ਤਿਆਂ ਨੂੰ ਲੈ ਕੇ ਹੋਏ, ਚਾਂਦੀ ਦੇ ਗਲਾਸ 'ਚ ਪਾਣੀ ਪੀਓ, ਜ਼ਿਆਦਾ ਵਧੀਆ ਹੈ ਕਿ ਕੋਈ ਵੀ ਰਿਸ਼ਤਾ ਅੱਗੇ ਵਧਾਉਣਾ ਹੈ ਤਾਂ ਮਾਤਾ ਪਿਤਾ ਦੀ ਸਲਾਹ ਨਾਲ ਅੱਗੇ ਵਧਾਓ, ਤਾਂ ਹੀ ਦਿਨ ਅੱਛਾ ਰਹੇਗਾ। ਗੁੱਸਾ ਤੁਸੀਂ ਵੀ ਜ਼ਿਆਦਾ ਨਹੀਂ ਕਰਨਾ। ਪਰਿਵਾਰ ਵਿੱਚ ਖਰਚਿਆਂ ਨੂੰ ਲੈ ਕੇ, ਪੈਸੇ ਨੂੰ ਲੈ ਕੇ ਥੋੜੀ ਬਹੁਤੀ ਤੂੰ ਤੂੰ ਮੈਂ ਮੈਂ ਕਿਸੇ ਨਾਲ ਹੋ ਸਕਦੀ ਹੈ, ਜੀਵਨ ਸਾਥੀ ਨਾਲ ਹੋ ਸਕਦੀ ਹੈ, ਤਾਂ ਕਈ ਮੁੱਦਿਆਂ ਤੇ ਚੁੱਪ ਹੀ ਰਹੋ ਤਾਂ ਚੰਗਾ। ਲਿਬਰਾ ਤੁਲਾ ਰਾਸ਼ੀ, ਤੁਲਾ ਰਾਸ਼ੀ ਦੇ ਲਈ ਕਰਜ਼ੇ ਨੂੰ ਲੈ ਕੇ ਥੋੜ੍ਹੀ ਜਿਹੀ ਪਰੇਸ਼ਾਨੀ, ਪੈਸੇ ਦੇ ਲੈਣ ਦੇਣ ਨੂੰ ਲੈ ਕੇ ਹੋਈ ਪਰੇਸ਼ਾਨੀ, ਤਾਂ ਪੈਸੇ ਦਾ ਲੈਣ ਦੇਣ ਤਾਂ ਚਲੋ ਧਿਆਨ ਨਾਲ ਕਰਨਾ ਹੀ ਚਾਹੀਦਾ, ਗਿਣ ਗੁਣ ਕੇ ਰੱਖੋ, ਪਰ ਪੇਪਰ ਵਰਕ ਧਿਆਨ ਨਾਲ ਕਰੋ, ਕਿਤੇ ਸਾਈਨ ਕਰਨੇ ਆ ਬਹੁਤ ਸੋਚ ਸਮਝ ਕੇ ਕਰੋ, ਤਾਂ ਚੰਗਾ ਦਿਨ ਜਾ ਸਕਦਾ। ਤੁਲਾ ਰਾਸ਼ੀ ਵਾਲਿਆਂ ਨੂੰ ਅੱਜ ਚਾਹੀਦਾ ਹੈ ਕਿ ਅੱਜ ਦੇ ਦਿਨ ਤੁਲਸੀ ਦੇ ਪੱਤੇ ਦਾ ਸੇਵਨ ਜ਼ਰੂਰ ਕਰ ਲਓ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ, ਮਨ ਥੋੜ੍ਹਾ ਜਿਹਾ ਉਦਾਸ, ਥੋੜ੍ਹੀ ਜਿਹੀ ਕਲਪਾਹਟ, ਆਹ ਕਰਨਾ ਜੀ, ਆਹ ਕਰਨਾ ਜੀ, ਆਹ ਕਰਨਾ, ਤਿੰਨ ਚਾਰ ਚੀਜ਼ਾਂ ਉਲਝ ਗਈਆਂ, ਜਿਸ ਕਰਕੇ ਤੁਸੀਂ ਥੋੜ੍ਹੇ ਜਿਹੇ ਖੱਜਲ ਖੁਆਰੀ ਵਾਲੀ ਹਾਲਤ ਹੋਈ। ਚਲੋ ਬੈਲੈਂਸ ਹੋ ਜਾਣਾ ਸਭ, ਥੋੜ੍ਹਾ ਰੈਸਟ ਜ਼ਰੂਰੀ ਹੈ ਤੇ ਮੰਗਲ ਨੂੰ ਕੰਟਰੋਲ ਕਰਨ ਦੇ ਲਈ ਜ਼ਰੂਰੀ ਹੈ ਥੋੜ੍ਹਾ ਜਿਹਾ ਬਦਾਨਾ ਲੈ ਕੇ ਬੱਚਿਆਂ ਨੂੰ ਵੰਡ ਦਿਓ। ਸੈਜੀਟੇਰੀਅਸ ਧਨੂ ਰਾਸ਼ੀ ਵਾਲੇ, ਲਗਜ਼ਰੀ ਚੀਜ਼ਾਂ ਦਾ ਸੁੱਖ ਮਿਲੇਗਾ, ਕੰਮਕਾਰ ਅੱਛਾ। ਦਿਮਾਗੀ ਪਰੇਸ਼ਾਨੀ ਉਦੋਂ ਤੱਕ ਰਹਿਣੀ ਹੈ ਜਦੋਂ ਤੱਕ ਬੁੱਧ ਅੱਠਵੇਂ ਸਥਾਨ ਵਿੱਚ ਹੈ, ਤਾਂ ਬੱਚਿਆਂ ਨੂੰ ਫਲ ਦੇ ਦਿਓ, ਗੋਲ ਫਲ ਦੇ ਸਕਦੇ ਹੋ, ਦਿਨ ਅੱਛਾ ਹੋ ਜਾਏਗਾ। ਪੀਲਾ ਰੰਗ ਪਹਿਨੋ। ਕੈਪਰੀਕੌਨ ਮਕਰ ਰਾਸ਼ੀ, ਮਕਰ ਰਾਸ਼ੀ ਦੇ ਲਈ ਸੂਰਜ ਬੁੱਧ ਸੱਤਵੇਂ ਸਥਾਨ ਵਿੱਚ ਅੱਛੇ, ਸ਼ਨੀ ਚੰਦਰ ਦੀ ਯੁਤੀ ਤੀਸਰੇ ਸਥਾਨ ਵਿੱਚ। ਥੋੜ੍ਹੀ ਜਿਹੀ ਕਨਫਿਊਜ਼ਨ ਪੇਟ ਸੰਬੰਧੀ ਪਰੇਸ਼ਾਨੀਆਂ ਨੂੰ ਲੈ ਕੇ ਹੋ ਰਹੀ ਹੈ ਤੁਹਾਨੂੰ, ਜੋ ਵੱਧ ਵੀ ਸਕਦੀ ਆ। ਕੁੱਤੇ ਨੂੰ ਰੋਟੀ ਪਾਓ, ਹਲਕਾ ਜਿਹਾ ਸਰੋਂ ਦਾ ਤੇਲ ਲਾ ਕੇ ਤੇ ਇੱਕ ਨਾਰੀਅਲ ਲਓ, ਜਲ ਪ੍ਰਵਾਹ ਕਰ ਦਿਓ। ਕਾਲਾ ਨੀਲਾ ਰੰਗ ਨਾ ਪਾਓ, ਦਿਨ ਅੱਛਾ ਹੋ ਜਾਏਗਾ। ਜ਼ਿਆਦਾ ਸਿਹਤ ਖਰਾਬ ਹੋਵੇ ਤਾਂ ਪਾਣੀ 'ਚ ਦੁੱਧ ਪਾ ਕੇ ਇਸ਼ਨਾਨ ਜ਼ਰੂਰ ਕਰੋ। ਅਕਿਊਰਸ ਕੁੰਭ ਰਾਸ਼ੀ, ਕੁੰਭ ਰਾਸ਼ੀ ਦੇ ਲਈ ਵਿਰੋਧੀ ਦਬੇ ਰਹਿਣਗੇ, ਕੋਈ ਕੁਝ ਨਹੀਂ ਕਰ ਸਕਦਾ, ਪਰ ਮੰਗਲਮਈ ਕੰਮਾਂ 'ਚ ਕੁਝ ਨਾ ਕੁਝ ਰੁਕਾਵਟ ਬਣਦੇ ਬਣਦੇ ਕੰਮਾਂ 'ਚ ਪੈ ਸਕਦੀ ਆ, ਤਾਂ ਉਹਦੇ ਲਈ ਥੋੜ੍ਹਾ ਤਰਕੀਬ ਨਾਲ ਸੋਚ ਕੇ ਟਾਈਮ ਟੇਬਲ ਬਣਾ ਕੇ ਕੰਮ ਕਰੋ। ਖਾਸ ਤੌਰ ਤੇ ਵਿਦਿਆਰਥੀ, ਕਿਸੇ ਕੰਮ ਨੂੰ, ਕਿਸੇ ਪੇਪਰ ਵਰਕ ਨੂੰ ਹਲਕੇ 'ਚ ਨਾ ਲਓ, ਕਿਤੇ ਫਾਰਮ ਭਰਨੇ ਆ ਤਾਂ ਬਹੁਤ ਸੋਚ ਸਮਝ ਕੇ ਭਰੋ, ਠੀਕ ਹੈ। ਪਾਈਸਿਸ ਮੀਨ ਰਾਸ਼ੀ, ਸਿਹਤ ਥੋੜ੍ਹੀ ਖਰਾਬ ਰਹੇਗੀ, ਜਿੱਦੀ ਬਣ ਕੇ ਕੰਮ ਨਾ ਕਰੋ। ਨਜ਼ਲਾ, ਜ਼ੁਕਾਮ, ਛਿੱਕਾਂ, ਮੈਡੀਸਨ ਵਗੈਰਾ ਕੋਈ ਖਤਮ ਹੋਈ ਹੈ ਤਾਂ ਤੁਸੀਂ ਵਕਤ ਤੇ ਲੈਣੀ ਸ਼ੁਰੂ ਕਰੋ ਤੇ ਨਾਲ ਮਾਤਾ ਪਿਤਾ ਨਾਲ ਬਹਿਸ ਬਾਸੀ ਨਹੀਂ ਕਰਨੀ। ਥੋੜ੍ਹੀ ਜਿਹੀ ਮਿਸ਼ਰੀ ਤੇ ਚੌਲ ਅੱਜ ਜਲ ਪ੍ਰਵਾਹ ਕਰ ਸਕਦੇ ਹੋ। ਇਹ ਸੀ ਜੀ ਸ਼ੁਭ ਸਿਤਾਰੇ। ਸ਼ੁਭ ਸਿਤਾਰੇ, ਸ਼ੁਭ ਸਿਤਾਰਿਆਂ ਦੇ ਨਾਲ ਨਾਲ ਐਸਟ੍ਰੋਲੋਜੀ ਜੋ ਅਸੀਂ ਜੋਤਿਸ਼ ਦੱਸਦੇ ਹਾਂ, ਸ਼ੁਭ ਤਾਂ ਉਦੋਂ ਹੀ ਹੁੰਦੇ ਆ ਜਦੋਂ ਅਸੀਂ ਲੌਜਿਕ ਨਾਲ ਦੱਸਦੇ ਹਾਂ। ਲੌਜਿਕ ਕੀ ਹੈ? ਸਾਇੰਸ। ਤੇ ਸਾਇੰਸ ਕੀ ਹੈ? ਜਿਹਦਾ ਤਰਕ ਹੋਵੇ, ਜਿਹਦਾ ਕੋਈ ਗੱਲਬਾਤ ਹੋਵੇ ਤੇ ਜਿਹਦੀ ਕੋਈ ਗੱਲਬਾਤ ਦੀ ਵਜ੍ਹਾ ਵੀ ਹੋਵੇ, ਹੈ ਨਾ? ਕਿਸੇ ਨੇ ਪੁੱਛਿਆ ਸੀ ਕਿ ਘਰ ਨਹੀਂ ਬਣ ਰਿਹਾ, ਬੜੀ ਦੇਰ ਤੋਂ ਘਰ ਨਹੀਂ ਬਣ ਰਿਹਾ। ਜੇ ਘਰ ਨਾ ਬਣਦਾ ਹੋਵੇ, ਬਣਦਾ ਬਣਦਾ ਰੁਕ ਜਾਂਦਾ ਹੋਵੇ, ਤਾਂ ਵੈਸੇ ਤਾਂ ਮੈਂ ਤੁਹਾਨੂੰ ਇੱਕ ਉਪਾਅ ਦੱਸਾਂ, ਕਾਲੇ ਰੰਗ ਦਾ ਕੁੱਤਾ, ਕਾਲਾ ਚਿੱਟਾ ਕੁੱਤਾ, ਲਾਲ ਪੀਲਾ ਜੋ ਵੀ ਹੋਵੇ, ਬਾਹਰ ਆਪਣੇ ਘਰ ਤੋਂ ਬਾਹਰ ਕਿਸੇ ਕੁੱਤੇ ਨੂੰ ਖਾਣਾ ਪਾਉਣਾ ਸ਼ੁਰੂ ਕਰੋ। ਕੇਤੂ ਦਾ ਕਾਰਕ ਹੁੰਦਾ, ਕੇਤੂ ਉਚਾਈ ਹੈ ਤੇ ਘਰ ਵੀ ਉਚਾਈ ਤੇ ਬਣਾਉਂਦੇ ਹਾਂ ਜ਼ਮੀਨ ਦੇ ਉੱਤੇ ਅਸੀਂ। ਤਾਂ ਦੂਸਰੀ ਗੱਲ, ਇੱਕ ਕਾਲਾ ਕੁੱਤਾ ਛੋਟਾ ਜਿਹਾ ਲਿਆ ਕੇ ਘਰ ਰੱਖੋ, ਕੰਮ ਹੋਣਾ ਸ਼ੁਰੂ ਹੋ ਜਾਏਗਾ, ਘਰ ਬਣਨਾ ਸ਼ੁਰੂ ਹੋ ਜਾਏਗਾ। ਸਭ ਤੋਂ ਜ਼ਰੂਰੀ, ਪਿੱਪਲ ਥੱਲੇ ਸ਼ਨੀਵਾਰ ਨੂੰ ਦੀਵਾ ਲਾਉਣ ਨਾਲ ਵੀ ਘਰ ਮਕਾਨ ਨਾ ਬਣਦਾ ਹੋਵੇ, ਆਪਣੀਆਂ ਇੱਛਾਵਾਂ ਅਨੁਸਾਰ ਆਪਾਂ ਕਹਿ ਦਿੰਦੇ ਹਾਂ ਕਿ ਇੱਕ ਵਾਰ ਕਿ ਬਸ ਇੱਕ ਵਾਰ ਬਣ ਜਾਵੇ, ਸ਼ਨੀ ਸ਼ੁਭ ਹੋ ਜਾਵੇ, ਤਾਂ ਉਹਦੇ ਨਾਲ ਸ਼ਨੀ ਸ਼ੁਭ ਹੋਣਾ ਸ਼ੁਰੂ ਹੋ ਜਾਂਦਾ ਤੇ ਘਰ ਮਕਾਨ ਬਣ ਜਾਂਦਾ। ਸ਼ਨੀ ਦਾ ਗੁਰੂ ਹੈ ਸ਼ੁੱਕਰ, ਲੌਜਿਕ ਸੁਣੋ। ਸ਼ੁੱਕਰ ਦੇ ਲਈ ਦਹੀਂ ਕਦੇ-ਕਦੇ ਧਾਰਮਿਕ ਸਥਾਨ ਤੇ ਰੱਖੋ, ਤਾਂ ਕਿ ਖਟਾਸ ਜੋ ਹੋਈ ਪਈ ਹੈ, ਰੁਕ ਗਿਆ, ਬਣ ਗਿਆ, ਨਜ਼ਰਾਂ ਲੱਗ ਗਈਆਂ, ਇਹ ਵੀ ਠੀਕ ਹੋ ਜਾਏਗਾ। ਠੀਕ, ਤਾਂ ਘਰ ਬਣਾਉਣ ਦੇ ਲਈ ਤੁਸੀਂ ਇਹ ਦੋ ਤਿੰਨ ਉਪਾਅ ਕਰੋ, ਰਿਲੈਕਸ ਮਿਲੇਗੀ। ਸਤਿ ਸ਼੍ਰੀ ਅਕਾਲ।